ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਹੋਰ ਸੁਣਾਓ ਸੱਜਣੋ, ਠੀਕ ਠਾਕ ਸਾਰੇ? ਆਓ ਕਹਿੰਦੇ ਲਾਤੀ ਪੱਛੀ, ਮੀਂਹ ਪੈਂਦੇ ਜੀ ਤੇ ਮੌਸਮ ਹੋ ਗਿਆ ਖਰਾਬ ਤੇ ਮਿੱਤਰੋ ਅੱਜ ਰੀਪਰ ਦਾ ਕੰਮ ਹੋ ਗਿਆ ਬੰਦ ਤੇ ਰੱਬ ਕਹਿੰਦੇ ਹੋ ਗਿਆ ਅੱਜ ਬੇਈਮਾਨ। ਉਹ ਸਾਡੇ ਇਧਰ ਭਰਾ ਐਸ ਆਰ ਵਾਲੇ, ਇਹਨਾਂ ਨੇ ਕੋਈ ਖੇਸਵਾ ਨਹੀਂ ਛੱਡਿਆ ਜ਼ਿੰਦਗੀ 'ਚ, ਆਪਣੇ ਸਰੀਰ ਨੂੰ ਪੂਰਾ ਘੁਣ ਲਾਇਆ ਹੋਇਆ। ਤੇ ਕਰਤਾਰ ਮਸ਼ੀਨ ਦੀ ਸਫਾਈ ਜ਼ੋਰਾਂ ਤੇ ਚੱਲਦੀ ਆ। ਇਦੋਂ ਮਗਰੋਂ ਪ੍ਰੀਤ ਵਾਲੇ ਵੇਟ ਕਰ ਰਹੇ ਆ, ਮਸ਼ੀਨਾਂ ਦੀ ਸਾਫ਼ ਸਫਾਈ ਕਰਾਂਗੇ ਅੱਜ। ਕੰਮ ਹੋ ਗਿਆ ਫਾਈਨਲ ਕਣਕ ਦਾ ਪੰਜਾਬ ਦੇ ਵਿੱਚ। ਤੇ ਸਾਹਮਣੇ ਵੇਖੋ ਰਕਬਾ ਸਾਰਾ ਲਾਂਗੇ ਦਾ ਹੀ ਖੜਾ, ਲਾਂਗਾ ਹੀ ਲਾਂਗਾ। ਆਹ ਸਾਡੀ ਇੱਕ ਚਵਲ ਹੋਰ ਸਫਾਈ ਕਰਦੀ ਆ, ਇਹ ਵੀ ਫੋਨ ਦਾ ਪੱਟਿਆ ਵਾ, ਕੋਈ ਨਸ਼ੇ ਦਾ ਮਾਰਿਆ, ਆਹ ਪੈਗ ਦਾ ਮਾਰਿਆ। ਹੁਣ ਆਪਾਂ ਅੱਜ ਹੈਗੇ ਸੀਗੇ ਫ੍ਰੀ ਤੇ ਇਸ ਕਰਕੇ ਆਪਾਂ ਲੱਗੇ ਆ holland ਨੂੰ ਬਾਹਰ ਫਿੱਟ ਕਰਨ ਤੇ ਨਾਲੇ ਆਉਂਦੇ ਆ ਕੰਪਨੀ ਵਾਲੇ। ਝੋਟੇ ਦੀ ਕਰਾਉਣੇ ਆ ਸਰਵਿਸ, ਪੂਰੇ ਨਜ਼ਾਰੇ ਦਿੰਦਾ ਰੀਪਰ ਦੇ, ਐ ਜੀਭ ਕਢਾ ਕੇ ਰੱਖਦਾ। ਉਹ ਬਲੇਟਾਂ ਦੀ ਜੱਖਣਾ ਪੱਟੀ ਪਈ ਪਤੰਦਰ ਨੇ, ਕਹਿੰਦਾ ਦੁਬਾਰਾ ਪਾਸੇ ਘੁਮਾ ਲਓ ਜੇ ਮੈਂ ਤੂੜੀ ਬਣਵਾਉਣੀ ਆ ਤਾਂ। ਹੁਣ ਕਰਦੇ ਆ ਬਾਹਰ ਫਿੱਟ। ਹਾਂਜੀ, ਮੈਂ ਕਿਹਾ ਨਜ਼ਾਰਾ ਬੰਨ ਲਿਆ ਕੇ ਮੁੰਡਾ ਹੋਰ ਥੱਲੇ ਨੂੰ ਸਿੱਧੀ ਐ ਲੱਤ ਬਾਹ ਤਾਰ ਵਾਲਾ
ਉਹ ਸਾਲਿਆ ਤਾਂ ਤੁਹਾਡੀ ਫੋਟੋ ਮੈਨੂੰ ਦਿਸਣ ਡਈ, ਤਾਂ ਨਹੀਂ ਕਰਦਾ ਇਦਾਂ।
ਸਹੀ ਆ। ਗਾਲਾਂ ਨਹੀਂ ਕੱਢਣੀਆਂ ਫੁੱਦੀਆਂ ਸਾਰੇ ਲੋਕਾਂ ਨੇ ਕੱਢਣੀਆਂ।
ਆਪ ਖੁਦ ਜਿਹਾ ਕੱਢੀ ਜਾਇਆ ਕਰ। ਮੈਂ ਤਾਂ ਬਾਪੂ।
ਰਗੜਾਈ ਦਾ ਕੰਮ ਚੱਲਦਾ, ਕਰੀਏ ਨਾ ਸਫਾਈ। ਵਧੀਆ ਵਧੀਆ, ਕੱਢ ਦੇ ਚਿੱਬ ਕੇ ਐਨ ਕਰਮ ਵਾਲੀ ਹੋ ਗਈ ਸੈੱਟ ਐਨ ਜਾਵਾਂ। ਮੋਟਰ ਮਾਟਰ ਵੀ ਨਵੀਂ ਪਾਤੀ ਐਤਕੀ। ਇੱਧਰ ਪ੍ਰੀਤ ਨੂੰ ਵੀ ਕਰੀ ਜਾਂਦੇ ਸਫਾਈ ਮੁੰਡੇ, ਉਹ ਕੱਪੜਾ ਕੁਪੜਾ ਚੱਲੀ ਜਾਂਦਾ ਵਧੀਆ, ਐਨ ਚਮਕਾ ਕੇ ਖੜੀ ਕਰਾਂਗੇ। ਲੱਗੇ ਜੀ ਸਰਵਿਸ ਕਰਾਉਣ ਅੱਜ। ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ, ਮੀਂਹ ਵੀ ਜਿਹੜਾ ਬੱਦਲ ਦੇਖੋ ਕਿਦਾਂ ਘੁਲਿਆ ਪਿਆ, ਪਤੰਦਰ ਨੇ ਸਿਰੇ ਲਾਇਆ ਪਿਆ।
ਕੰਮ ਖਰਾਬ ਹੀ ਆ, ਜ਼ਿਮੀਂਦਾਰ ਕਿੱਧਰ ਜਾਊ। ਕਰਾਉਣੇ ਸਰਵਿਸ। ਤਿੰਨ ਸੌ ਘੰਟਾ, ਤਿੰਨ ਸੌ ਦਸ ਘੰਟੇ ਚੱਲ ਗਿਆ tractor. Time to time service ਕਰਾਵਾਂਗੇ ਆਪਾਂ ਤਾਂ ਵਧੀਆ ਚੀਜ਼ ਚੱਲੂਗੀ, ਇੰਜਣ ਲਾਈਫ ਵਧੀਆ ਰਹਿੰਦੀ ਹੈ। ਸਫਾਈ ਕਰੀ ਜਾਂਦੇ ਬੰਦੇ ਆਪਣੇ। ਇੱਕ ਮਸ਼ੀਨ ਆਪਣੀ ਨਕੋਦਰ ਚੱਲਦੀ ਸੀ ਅੱਜ, ਪਰ ਆਖਰੀ ਦਿਨ ਹੀ ਸੀਗਾ, ਪੰਜ ਸੱਤ ਖੱਤੇ ਰਹਿ ਗਿਆ ਸੀ, ਉਹ ਵੀ ਹੁਣ ਮੌਸਮ ਖਰਾਬ ਹੋਣ ਦੇ ਨਾਲ ਰੁਕ ਗਿਆ ਕੰਮ। ਚਲੋ ਕਰਾਉਣੇ ਸਰਵਿਸ ਤੇ ਫਿਰ ਚੱਲਦੇ ਹਾਂ ਆਪਾਂ।
ਅੰਕਲ, ਗਲਾਸ ਗਲੂਸ ਤੁਹਾਡੇ ਹੈਗਾ?
ਵੱਡੇ ਟਾਇਰ ਜਿਹੜੇ ਨੂੰ ਪਾਏ ਸੀ ਮੂਹਰੇ,
ਚਾਹ ਪੀ ਲਓ। ਕੋਈ ਹੈਗਾ ਤਾਂ ਲੈ ਆਓ।
ਉਹਨਾਂ ਦੇ ਵਿੱਚ ਆਪਾਂ ਡਿਊਟੀ ਪੱਟੀ ਗਈ ਤੇ ਟੂਬ ਰਖਾ ਕੇ ਲਿਆਉਂਦੇ ਆ ਤੇ ਕਰਕੇ ਪੇਂਟ ਦੁਬਾਰਾ ਫਿੱਟ ਕਰਦੇ ਆ। ਅੱਜ ਫਰੀ ਆ, ਕੋਈ ਕੰਮ ਨਹੀਂ ਤੇ ਇਦਾਂ ਦੇ ਕੰਮ ਹੀ ਹੋਣਗੇ ਅੱਜ। ਲੋ ਵੀ ਸੱਜਣੋ, ਪਾ ਤੇ ਚੱਲੇ ਆਪਾਂ ਸੁਲਤਾਨਪੁਰ ਲੋਧੀ ਨੂੰ। ਮੂਹਰੇ ਟਰੱਕ ਵਾਲੇ ਨੇ ਘੋਲਤੀ ਕੜੀ, ਮੌਕੇ ਤੇ ਇੰਡੀਕੇਟਰ ਲਾਤਾ। ਚੱਲਦੇ ਆ ਆਪਾਂ ਹੁਣ, ਟਿਊਬ ਪਵਾ ਕੇ ਲਿਆਉਣੇ ਆ ਤੇ ਫਿਰ ਕਰਦੇ ਆ ਰੰਗ ਰੁੰਗ ਕਰਕੇ ਫਿੱਟ। ਰੰਗ ਤਾਂ ਵੈਸੇ ਅੱਜ ਲੱਗਦਾ ਹੋਣਾ ਨਹੀਂ, ਕਿਉਂ ਮੌਸਮ ਬਹੁਤ ਖਰਾਬ ਆ। ਬੇਈਮਾਨ ਹੀ ਹੋ ਗਿਆ ਪਤੰਦਰ, ਐਨ ਤਸੱਲੀ ਕਰਾਈ ਆਉਂਦਾ ਲੱਗਦਾ। ਤੂੜੀਆਂ ਤਾੜੀਆਂ ਵਾਲੇ ਕੰਮ ਤੇ ਲੱਸੀ ਆਉਣਗੇ, ਰੀਪਰ ਨਾਲ ਹੀ ਫੋਲ ਫੋਲ ਕੇ ਲੱਗਦਾ ਤੂੜੀ ਬਣੂਗੀ, ਹੁਣ ਉਹ ਗੱਲ ਨਹੀਂ ਬਣਨੀ। ਰੰਗ ਤੇ ਜਮਾ ਹੀ ਨਹੀਂ ਉਹ ਰਹਿਣਾ, ਕਿਉਂਕਿ ਕੁਆਲਿਟੀ ਬਹੁਤ ਖਰਾਬ ਹੋ ਜਾਂਦੀ ਆ। ਚਲੋ ਹੁਣ ਆਪਾਂ ਸੁਲਤਾਨਪੁਰ ਦੇ ਲਾਗੇ ਆ ਗਏ ਆ ਤੇ ਪਹੁੰਚ ਕੇ ਕਰਦੇ ਆ ਤੁਹਾਡੇ ਨਾਲ ਗੱਲਬਾਤ, ਦਿਖਾਉਣੇ ਆ ਤੁਹਾਨੂੰ ਟਾਇਰਾਂ ਵਾਲਿਆਂ ਦੀ ਸ਼ੌਪ। ਪ੍ਰੀਤਮ ਪ੍ਰੀਤਮ ਤੇ ਖਾਲਸਾ ਟਾਇਰ ਦੋ ਮਸ਼ਹੂਰ ਆ ਇੱਥੇ। ਦੇਖਦੇ ਆਪਾਂ ਕਿਹਦੇ ਜਾਂਦੇ ਆ।
ਐਮ ਆਰ ਐਫ।
ਕੀ ਲੈਣਾ?
ਇੱਧਰ ਲਾ ਕੇ ਕਰ ਦਈਏ ਰੈਮ ਕਿ ਇੱਥੇ ਕਰ ਦਈਏ?
ਰੰਗ
ਓਏ ਰੁਕਦਾ ਲੈ।
ਉਹ ਨਾ ਸੁਧਰਿਓ ਪਿਓ ਦੇ ਪੁੱਤੋ, ਮੈਂ ਤਾਂ ਦੰਦ ਵੀ ਗਵਾ ਲਿਆ ਤਾਂ ਖੇ ਸਵਾ ਨਹੀਂ ਘਣੋਂ ਵਟੇ ਦੇ।
ਤੂੰ ਨਹੀਂ ਰੁਕਦਾ ਵੀਡੀਓ, ਉਹ ਤੂੰ ਵੀਡੀਓ ਬਣਾਉਂਦਾ
ਐ ਐ
ਹੈ। ਲੈ ਮੇਰੇ ਕੋਈ ਲੈ, ਤੂੰ ਵੀਡੀਓ ਬਣਾਉਂਦਾ ਤੂੰ ਜਰਦਾ ਜਰਦਾ ਮਾਰਦਾ ਤੂੰ।
ਏਦਾਂ ਤੁਹਾਡੀ ਬਦਨਾਮੀ ਮਾੜੀ ਮੋਟੀ ਚੱਲੂਗੀ ਤੇ ਫੇਰ ਹਟੋਗੇ ਸਾਲਿਓ।
ਹਾਂ, ਕਿੱਥੇ ਆ ਹੁਣ?
ਹੈ ਹਾਂ। ਲਓ ਜੀ ਸੱਜਣੋ,
ਯਾਰ ਤੇ ਨਾਟ ਵੱਡੇ ਟਾਇਰ ਚ ਆ ਕੇ ਕਰਤਾ ਕੰਮ ਪੂਰਾ ਹੋਈ।
ਆ ਤੇ ਹੀ ਜਹਾਜ਼ਾਂ ਦੇ ਟਾਇਰ। ਗੁਰੀ ਇਧਰ ਆ, ਇਧਰ ਆ, ਇਧਰ ਆ। ਬਾਏ ਕਰ ਦੇ, ਬਾਏ ਕਰ, ਬਾਏ ਕਰ ਦੇ। ਹੂੰ। ਲਓ ਜੀ, ਆਪਣੀ ਇੱਕ ਮਸ਼ੀਨ ਚੱਲਦੀ ਨਕੋਦਰ ਤੇ ਅੱਜ ਕੰਮ ਖਤਮ ਉਹਦਾ ਵੀ, ਤੇ ਬਾਕੀ ਆ ਸਮਾਨ ਆਪਾਂ ਲਾਤਾ ਟਕਾ ਕੇ। ਕਟਰ ਵੀ ਲੱਗ ਗਿਆ ਕਰਤਾਰ ਦਾ। ਰਾਣੀ ਨੂੰ ਐ ਚਮਕਾਤਾ ਮੁੰਡਿਆਂ ਨੇ, ਆਂਡਾ ਪੀਸ ਬਣਾਤਾ। ਚਲੋ ਬਾਬੇ ਦੀ ਕਿਰਪਾ ਨਾਲ ਮੌਸਮ ਹੋ ਗਿਆ ਸਾਫ਼ ਤੇ ਅੱਜ ਆਪਾਂ ਹੁਣ ਦੋ ਤਿੰਨ ਘੰਟੇ ਧੁੱਪ ਲਵਾ ਕੇ ਰੀਪਰ ਕਰਦੇ ਚਾਲੂ। ਲਓ ਜੀ ਸੱਜਣੋ, ਅੱਜ ਲੱਗੇ ਆਪਾਂ ਪ੍ਰੀਤ ਕੰਬਾਈਨ ਤੇਈ ਮਾਡਲ ਨੂੰ ਨੰਬਰ ਪਲੇਟਾਂ ਲਾਉਣ। ਨੰਬਰ ਪਲੇਟਾਂ ਦੇ ਆਰ ਸੀ ਆ ਗਈ ਆਪਣੀ, ਇਹਦੀ ਕਰਕੇ ਫਿਟਿੰਗ ਤੇ ਇੱਕ ਅੱਧੇ ਦਿਨ ਤੱਕ ਆਪਾਂ ਚੱਲਦੇ ਨਾਭੇ ਨੂੰ ਤੇ ਲਿਆਉਣੇ ਆ ਮੱਕੀ ਵਾਲਾ ਕਟਰ। ਤੇ ਹੁਣ ਸੀਜ਼ਨ ਮੱਕੀ ਵਾਲੇ ਦੇ ਪਟਾਕੇ ਪੈਣੇ ਆ। ਚਲੋ ਲਾਉਣੇ ਨੰਬਰ ਪਲੇਟਾਂ ਤੇ ਕਰਦੇ ਆ ਰੈਡੀ।